ਪਿਛਲੇ ਦਿਨੀ ਮੈਂ ਉਹਨਾਂ ਨੂੰ ਨੋਟਿਸ ਕੀਤਾ, ਮਾਲਵੇ ਦੀ ਸ਼ਾਇਦ ਇੱਕ ਜਲਾਲਾਬਾਦ ਦੀ ਰੈਲੀ ਵਿੱਚ ਉਹ ਹਾਜ਼ਰ ਸੀ। ਸ਼੍ਰੋਮਣੀ ਅਕਾਲੀ ਦਲ ਉਦੋਂ ਤੱਕ ਲੋਕਾਂ ਦੀ ਕਚਹਿਰੀ 'ਚ ਕਿਵੇਂ ਜਾਵੇਗਾ ਜਦ ਤੱਕ ਉਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦੇ ਇਨਸਾਫ ਬਾਰੇ ਸੱਚ ਬਿਆਨ ਨਹੀਂ ਕਰਦੇ? ਬਹਿਬਲ ਕਲਾਂ ਦੇ ਕਾਤਲਾਂ ਨੂੰ ਅੱਜ ਨੌਂ ਸਾਲ ਹੋ ਗਏ ਨੇ, ਉਹਨਾਂ ਨੂੰ ਕੋਈ ਸਜ਼ਾ ਨਹੀਂ ਦਵਾ ਸਕਿਆ। ਭਗਵੰਤ ਮਾਨ ਵੀ ਬੇਅਦਬੀਆਂ 'ਚ ਫੇਲ ਹੋ ਗਿਆ ਵਾ। ਮੌੜ ਬੰਬ ਬਲਾਸਟ ਇਹ ਕਹਿੰਦੇ ਆ, ਇਹਨਾਂ ਦਾ ਲੀਡਰ ਕਹਿ ਰਹੇ ਸੀ ਕਿ ਸਾਨੂੰ ਰੋਕਣ ਵਾਸਤੇ ਮੌੜ ਬੰਬ ਬਲਾਸਟ ਕੀਤਾ ਗਿਆ ਦੋ ਹਜ਼ਾਰ ਸਤਾਰਾਂ 'ਚ। ਕੀ ਤੁਹਾਡੀ ਹਿੰਮਤ ਹੈ ਡੇਰਾ ਸੱਚਾ ਸੌਦਾ ਦੇ ਸਾਧ ਨੂੰ ਹੱਥ ਪਾਉਣ ਦੀ? ਨਹੀਂ ਹੈ। ਜੋ ਬਦਲਾਖੋਰੀ ਬੀਜੇਪੀ ਕਰਦੀ ਆਪਣੇ ਵਿਰੋਧੀਆਂ ਨਾਲ, ਉਹੀ ਬਦਲਾਖੋਰੀ ਅਰਵਿੰਦ ਕੇਜਰੀਵਾਲ ਕਰਦਾ। ਆਮ ਆਦਮੀ ਪਾਰਟੀ ਦੇ ਨੌਜਵਾਨ ਨੂੰ ਗੋਲੀਆਂ ਮਾਰ ਕੇ ਉੱਥੇ ਮਾਡਲ ਟਾਊਨ ਜਲੰਧਰ ਚ ਮਾਰਤਾ। ਤਾਂ ਇਹਨਾਂ ਦਾ ਵਾਰ ਅਗੇਂਸਟ ਗੈਂਗਸਟਰ ਵੀ ਫੇਲ ਹੋ ਗਈ ਹੈ। ਦਸ ਲੱਖ ਦਾ ਬੀਮਾ ਪਤਾ ਨਹੀਂ ਮਿਲਣਾ ਕਿ ਨਹੀਂ ਮਿਲਣਾ। ਸਾਰਾ ਪੰਜਾਬ ਰੰਗ ਦਿੱਤਾ, ਸਾਰੀਆਂ ਬੱਸਾਂ ਦੇ ਪਿੱਛੇ ਪੋਸਟਰ ਲਾਤੇ, ਸਾਰੇ ਖੰਭਿਆਂ ਦੇ ਉੱਤੇ ਟੰਗ ਦਿੱਤੇ।
ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਬਲਵਿੰਦਰ ਸਿੰਘ। ਸੁਖਪਾਲ ਸਿੰਘ ਖਹਿਰਾ ਕਾਂਗਰਸ ਦੇ ਵਿਧਾਇਕ ਨੇ ਤੇ ਉਹਨਾਂ ਵੱਲੋਂ ਵੱਖ-ਵੱਖ ਮੁੱਦਿਆਂ ਦੇ ਉੱਤੇ ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ ਗਈ। ਉਹਨਾਂ ਨੇ ਜਿੱਥੇ ਪੰਜਾਬ ਤੇ ਆਮ ਆਦਮੀ ਪਾਰਟੀ ਤੇ ਦੂਜੇ ਪਾਸੇ ਭਾਜਪਾ ਦੇ ਉੱਤੇ ਨਿਸ਼ਾਨੇ ਸਾਧੇ ਨੇ ਕਿ ਇਹ ਕਿਸਾਨਾਂ ਦੀ ਵਿਰੋਧੀ ਪਾਰਟੀ ਹੈ, ਤਾਂ ਨਾਲ ਹੀ ਉਹਨਾਂ ਨੇ ਚਰਨਜੀਤ ਸਿੰਘ ਚੰਨੀ, ਜੋ ਕਿ ਕਾਂਗਰਸ ਤੋਂ ਗੈਰ ਹਾਜ਼ਰ ਚਾਰੇ ਨੂੰ ਲੈ ਕੇ ਵੀ ਇੱਕ ਵੱਡੀ ਸਟੇਟਮੈਂਟ ਦਿੱਤੀ ਹੈ। ਕੀ ਕੁਝ ਕਿਹਾ, ਉਹ ਤੁਹਾਨੂੰ ਵੀ ਸੁਣਾਉਂਦੇ ਹਾਂ।
ਕਰਵਾਈ ਜਾ ਰਹੀ ਹੈ।
ਦੇਖੋ, ਮੈਂ ਇੱਥੇ ਇੱਥੇ ਇਹ ਕਿਹਾ ਵਾ ਕਿ ਦੋਨੇ ਸਰਕਾਰਾਂ ਪੰਜਾਬ ਤੇ ਕਿਸਾਨ ਤੇ ਖੇਤ ਮਜ਼ਦੂਰ ਵਿਰੋਧੀ ਹੈ। ਪਹਿਲਾਂ ਬੀਜੇਪੀ ਦੀ ਗੱਲ ਕਰ ਲੈਂਦੇ ਹਾਂ। ਉਹਨਾਂ ਨੇ ਇੱਕ ਐਸਟੈਬਲਿਸ਼ਡ ਲਾਅ ਸੀ ਸਾਡਾ ਮਨਰੇਗਾ, ਜਿਹਦੇ ਚ ਕਾਨੂੰਨੀ ਗਰੰਟੀ ਸੀ ਕਿ ਗਰੀਬਾਂ ਨੂੰ ਕੰਮ ਮਿਲੇਗਾ। ਉਹਨੂੰ ਉਹਨਾਂ ਨੇ ਇਸ ਤਰ੍ਹਾਂ ਇਸ ਤਰੀਕੇ ਨਾਲ ਛੇੜਛਾੜ ਕੀਤਾ ਕਿ ਸੂਬੇ ਆਪਣਾ ਹਿੱਸਾ ਨਹੀਂ ਪਾ ਸਕਣਗੇ। ਇਹ ਅਲਟੀਮੇਟਲੀ ਸਕੀਮ ਫੇਲ ਹੋ ਜਾਣੀ। ਔਰ ਅੱਜ ਸਾਰਾ ਦੇਸ਼ ਜਾਣਦਾ ਵਾ ਕਿ ਬੀਜੇਪੀ ਨੂੰ ਅਡਾਨੀ ਤੇ ਅੰਬਾਨੀ ਚਲਾ ਰਹੇ ਨੇ, ਉਹਨਾਂ ਨੂੰ ਗਰੀਬਾਂ ਨਾਲ ਨਾ ਕੋਈ ਸਰੋਕਾਰ ਹੈ, ਨਾ ਕੋਈ ਪਿਆਰ ਹੈ। ਦੂਸਰਾ ਹਮਲਾ ਬੀਜੇਪੀ ਨੇ ਹੁਣ ਜਿਹੜਾ ਕੀਤਾ, ਜਿਹੜਾ ਵੀ ਟੋਟਲ ਸਰੈਂਡਰ ਕਰਤਾ ਅਮਰੀਕਨ ਗਵਰਨਮੈਂਟ ਦੇ ਸਾਹਮਣੇ। ਔਰ ਜਿਹੜਾ ਉਹ ਸਾਰੀ ਸੰਧੀ ਹੋਈ ਹੈ ਨਾ ਜੀ, Indo U S treaty, trade treaty, ਉਹਦੇ ਸਭ ਤੋਂ ਵੱਡਾ ਜਿਹੜਾ ਖਮਿਆਜ਼ਾ ਉਹ ਖੇਤੀ ਨੂੰ ਭੁਗਤਣਾ ਪੈਣਾ, ਕਿਸਾਨਾਂ ਨੂੰ, ਕਿਉਂਕਿ ਅਮਰੀਕਾ ਦੇ ਕੋਲ ਬਹੁਤ ਹਾਈਲੀ ਸਬਸਿਡਾਈਜ਼ਡ ਸਿਸਟਮ ਹੈ ਜੀ। ਉਹਨਾਂ ਨੂੰ ਬਹੁਤ ਸਰਕਾਰਾਂ ਮਦਦ ਕਰਦੀਆਂ। ਉਹ ਆਪਣੀ ਕਣਕ ਤੇ ਮੱਕੀ ਤੇ ਹੋਰ ਫਸਲਾਂ ਅਮਰੀਕਾ 'ਚ ਪੈਦਾ ਕਰਕੇ ਭਾਰਤ ਵਿੱਚ ਮਾਰਕੀਟ 'ਚ ਆਪਣੇ ਨਾਲੋਂ ਸਸਤੀਆਂ ਵੇਚ ਸਕਦੇ ਨੇ। ਇੰਨੀ ਕਪੈਸਿਟੀ ਹੈ ਉਹਨਾਂ ਦੀ, ਇੰਨੀ ਸਬਸਿਡੀ ਸਰਕਾਰ ਮਦਦ ਕਰਦੀ ਕਿਸਾਨ ਦੀ, ਤੇ ਫਿਰ ਸਾਡਾ ਤਾਂ ਕਿਸਾਨ ਮਾਰਿਆ ਜਾਊਗਾ। ਔਰ ਦੂਜਾ ਕਿ ਅਮਰੀਕਾ ਡਬਲਯੂ ਟੀ ਓ ਦੇ ਥਰੂ ਇੱਕ ਐਸਟੈਬਲਿਸ਼ਡ ਉਹਨਾਂ ਦਾ ਸਟੈਂਡ ਹੈ ਕਿ ਅਸੀਂ ਐਮਐਸਪੀ ਨਹੀਂ ਰਹਿਣ ਦੇਣੀ, ਤੇ ਜੇ ਹੁਣ ਮੋਦੀ ਸਾਹਿਬ ਨੇ ਸੰਧੀ ਕਰ ਲਈ, ਗੋਡੇ ਟੇਕ ਦਿੱਤੇ ਆ ਕਿ ਸਾਡੀ ਐਮਐਸਪੀ ਪਹਿਲਾਂ ਹੀ ਨਹੀਂ ਦੇਣ ਨੂੰ ਤਿਆਰ, ਤੇ ਹੁਣ ਤਾਂ ਉਹਨਾਂ ਨੂੰ ਵੱਡਾ ਬਹਾਨਾ ਮਿਲ ਜਾਣਾ। ਸੋ ਇਹ ਖੇਤ ਕਿਸਾਨ, ਖੇਤ ਮਜ਼ਦੂਰ ਵੀ ਵਿਰੋਧੀ, ਵਰਕਰ ਵਿਰੋਧੀ। ਜਿਹੜਾ ਥੱਲੜੀ ਸਰਕਾਰ ਹੈ, ਇਹ ਉਹਨਾਂ ਦੇ ਇਸ਼ਾਰਿਆਂ ਤੇ ਚੱਲ ਰਹੀ ਹੈ। ਜਿਹੜਾ ਕਿਸਾਨਾਂ ਦਾ ਅੰਦੋਲਨ ਖਦੇੜਿਆ ਗਿਆ ਅਹ ਖਨੌਰੀ ਤੇ ਸ਼ੰਭੂ, ਉਹਨਾਂ ਦੀ ਲੜਾਈ ਤਾਂ ਦਿੱਲੀ ਸੀਗੀ, ਉਹ ਤਾਂ ਦਿੱਲੀ ਜਾਣ ਲਈ ਬੈਠੇ ਸੀ। ਉਹ ਭਗਵੰਤ ਮਾਨ ਨੇ ਕਿਉਂ ਖਦੇੜਿਆ, ਕਿਉਂ ਪੀਲਾ ਪੰਜਾ ਚਲਾਇਆ? ਉਹ ਬੇਸਿਕਲੀ it shows ਕਿ ਉਹ ਬੀਜੇਪੀ ਦੀ ਹਦਾਇਤ ਤੇ ਖਦੇੜਿਆ ਗਿਆ। ਜਿਹੜੇ ਐਨਐਸਏ ਵਗੈਰਾ ਵੀ ਲੱਗੀ ਸਾਡੇ ਨੌਜਵਾਨਾਂ ਤੇ, ਉਹ ਸਾਰੇ ਬੀਜੇਪੀ ਦੇ ਉੱਤੋਂ ਆਦੇਸ਼ ਆਉਂਦੇ ਨੇ। ਸੋ ਤਾਂ ਕਰਕੇ ਮੈਂ ਕਹਿੰਦਾ, ਦੂਜਾ ਇਹਨਾਂ ਦੀਆਂ ਪਾਲਿਸੀ ਸੇਮ ਆ। ਜੋ ਬਦਲਾਖੋਰੀ ਬੀਜੇਪੀ ਕਰਦੀ ਆਪਣੇ ਵਿਰੋਧੀਆਂ ਨਾਲ, ਉਹੀ ਬਦਲਾਖੋਰੀ ਅਰਵਿੰਦ ਕੇਜਰੀਵਾਲ ਕਰਦਾ। ਜਿਵੇਂ ਬੀਜੇਪੀ ਨੇ ਸਾਰਾ ਮੀਡੀਆ ਹਾਈਜੈਕ ਕੀਤਾ ਹੋਇਆ, ਉਸੇ ਤਰਜ਼ ਤੇ ਕੇਜਰੀਵਾਲ ਨੇ ਮੀਡੀਆ ਪੰਜਾਬ ਦਾ ਹਾਈਜੈਕ ਕਰਕੇ ਉਹਨੂੰ ਕੇਜੀ ਮੀਡੀਆ ਬਣਾਤਾ। ਔਰ ਜਿਹੜਾ ਇਹ ਪ੍ਰੋਗਰਾਮ ਇੱਥੇ ਕਰ ਰਹੇ ਨੇ, ਉਹ ਸਾਰੇ ਫਰਾਡ ਨੇ। ਕੱਲ ਦੇਖੋ, ਖੇਮਕਰਨ ਵਿੱਚ ਇੱਕ ਨਸ਼ੇ ਦਾ ਵਿਰੋਧ ਕਰਦੇ ਹੋਏ ਇੱਕ ਵਿਚਾਰਾ ਗੁਰਭੇਜ ਸਿੰਘ, ਐਕਸ ਫੌਜੀ ਅੰਮ੍ਰਿਤਧਾਰੀ, ਉਹਨੂੰ ਸ਼ਰੇਆਮ ਪਿੰਡ ਦੇ ਸਾਬਕ ਸਰਪੰਚ ਤੇ ਝਾੜੂ ਵਾਲਿਆਂ ਨੇ ਗੋਲੀਆਂ ਮਾਰ ਕੇ ਮਾਰ ਦਿੱਤਾ ਜੀ। ਤੇ ਅੱਜ ਦੇਖੋ, ਇਹਦਾ ਮਤਲਬ ਇਹਨਾਂ ਦਾ ਇਹਨਾਂ ਦੀ ਨਸ਼ੇ ਦੇ ਖਿਲਾਫ ਲੜਾਈ ਤਾਂ ਖਤਮ ਹੈ ਨਾ। ਰੋਜ਼ ਵੀਡੀਓ ਆਉਂਦੀਆਂ ਬੱਚਿਆਂ ਮਰਨ ਦਾ। ਅੱਜ ਸਵੇਰੇ ਮਾਡਲ ਟਾਊਨ ਵਿੱਚ ਲੱਕੀ ਓਬਰੋਏ, ਆਮ ਆਦਮੀ ਪਾਰਟੀ ਦੇ ਨੌਜਵਾਨ ਨੂੰ ਗੋਲੀਆਂ ਮਾਰ ਕੇ ਉੱਥੇ ਮਾਡਲ ਟਾਊਨ ਜਲੰਧਰ ਚ ਮਾਰਤਾ। ਤਾਂ ਇਹਨਾਂ ਦਾ ਵਾਰ ਅਗੇਂਸਟ ਗੈਂਗਸਟਰ ਵੀ ਫੇਲ ਹੋ ਗਈ ਹੈ। ਇਹ ਅਸਲ 'ਚ ਇਸ਼ਤਿਹਾਰਾਂ ਦੀ ਸਰਕਾਰ ਆ। ਤੁਸੀਂ ਦੇਖ ਲਓ, ਹਲੇ ਦਸ ਲੱਖ ਦਾ ਬੀਮਾ ਪਤਾ ਨਹੀਂ ਮਿਲਣਾ ਕਿ ਨਹੀਂ ਮਿਲਣਾ। ਸਾਰਾ ਪੰਜਾਬ ਰੰਗ ਦਿੱਤਾ, ਸਾਰੀਆਂ ਬੱਸਾਂ ਦੇ ਪਿੱਛੇ ਪੋਸਟਰ ਲਾਤੇ, ਸਾਰੇ ਖੰਭਿਆਂ ਦੇ ਉੱਤੇ ਟੰਗ ਦਿੱਤੇ। ਸੋ ਸਾਡਾ ਪੈਸਾ ਜ਼ਾਇਆ ਕਰ ਰਹੇ ਨੇ। ਕੱਲ ਇੱਕ ਹਜ਼ਾਰ ਕਰੋੜ ਦਾ ਨਵਾਂ ਕਰਜ਼ਾ ਚੱਕਿਆ ਇਹਨਾਂ ਨੇ। ਤੁਸੀਂ ਅੰਦਾਜ਼ਾ ਲਾ ਲਓ ਕਿ ਸਾਢੇ ਲੱਖ, ਚਾਰ ਲੱਖ ਕਰੋੜ ਦਾ ਕਰਜ਼ਾ ਪੰਜਾਬ ਦੇ ਉੱਤੇ ਚੜਾ ਚੁੱਕੇ ਨੇ। ਇਹ ਸਰਕਾਰ ਅਲਟੀਮੇਟਲੀ ਬਹੁਤ ਬੁਰੀ ਤਰ੍ਹਾਂ ਨਾਲ ਫੇਲ ਹੋ ਚੁੱਕੀ ਹੈ। ਹੁਣ ਐਵੇਂ ਲਾਲਚ ਦੇ ਕੇ, ਹਜ਼ਾਰ ਰੁਪਈਆ ਦੇ ਕੇ, ਇੱਧਰ ਉੱਧਰ ਕਰਕੇ ਕੋਸ਼ਿਸ਼ ਕਰਨਗੇ, ਇਹਨਾਂ ਦਾ ਬਣਨਾ ਕੁਛ ਨਹੀਂ ਹੈ।
ਵੀਹ ਸੌ ਸਤਾਈ ਦੀਆਂ ਚੋਣਾਂ ਵਾਸਤੇ ਕਾਂਗਰਸ ਇਸ ਵਕਤ ਕਿੰਨੀ ਕੁ ਤਿਆਰ ਹੈ?
ਮੈਂ ਕਰ ਰਿਹਾ Giani ji, hello hello ਨਾ।
Thank you so much for coming. ਵਾਸਤੇ ਕਾਂਗਰਸ ਜਿਹੜੀ ਹੈ ਕਿੰਨੀ ਕੁ ਤਿਆਰ ਹੈ? ਕਿਉਂਕਿ ਅਕਸਰ ਹੀ ਹੁੰਦਾ ਰਹਿੰਦਾ ਕਿ ਕਾਂਗਰਸ ਦੇ ਕਈ ਧੜੇ ਨੇ ਪੰਜਾਬ।
ਤੁਸੀਂ ਤੁਸੀਂ ਦੇਖ ਹੀ ਰਹੇ ਹੋ ਕਿ ਕਾਂਗਰਸ ਨੂੰ ਬੜਾ ਅੱਛਾ ਰਿਸਪੌਂਸ ਮਿਲ ਰਿਹਾ ਪੰਜਾਬ ਦੇ ਵਿੱਚ। ਔਰ ਕਾਂਗਰਸ ਆ ਜਿਹੜੇ ਪਿਛਲੇ ਦਿਨਾਂ 'ਚ ਅਸੀਂ ਇਕੱਠ ਕੀਤੇ ਨੇ ਔਰ ਪਾਰਲੀਮੈਂਟ ਦੇ ਰਿਜ਼ਲਟ ਤੋਂ ਬਾਅਦ ਕਾਂਗਰਸ ਇੱਕ ਇਹੋ ਜਿਹੀ ਵਾਹਦ ਪਾਰਟੀ ਆ ਜਿਹੜੀ ਅੱਜ ਪੰਜਾਬ ਦੇ ਵਿੱਚ ਸਰਕਾਰ ਬਣਾਉਣ ਦਾ ਸਹੀ ਦਾਅਵਾ ਕਰ ਸਕਦੀ ਹੈ। ਸਿਰਫ ਸਾਨੂੰ ਵੱਖ-ਵੱਖ ਏਜੰਸੀਆਂ, ਵੱਖ-ਵੱਖ ਤਾਕਤਾਂ ਡਿਸਟਰੋਏ ਕਰ ਰਹੀਆਂ ਨੇ, ਬਦਨਾਮ ਕਰ ਰਹੀਆਂ ਨੇ, ਮੀਡੀਆ ਜ਼ਰੀਏ ਬਦਨਾਮ ਕਰ ਰਹੀਆਂ ਕਿ ਜੀ ਕਾਂਗਰਸੀ ਤਾਂ ਪਾਟੇ ਹੋਏ ਨੇ ਜੀ, ਇਹ ਤਾਂ ਕਈ ਉਮੀਦਵਾਰ ਨੇ ਜੀ, ਇਹ ਤਾਂ ਕਈ ਚੀਫ। ਮੈਨੂੰ ਦੱਸੋ ਕਿਹੜੇ ਬੰਦੇ ਨੇ ਕਿਹਾ ਅੱਜ ਤੱਕ ਕਿ ਮੈਂ ਚੀਫ ਮਿਨਿਸਟਰ ਇਕੱਲਾ ਬਣਨਾ ਚਾਹੁੰਦਾ? ਔਰ ਸਾਰੇ ਲੀਡਰਸ਼ਿਪ ਇਕੱਠੀ ਆ। ਇਹ ਸਾਰਾ ਮੀਡੀਆ ਦੀ ਕ੍ਰੀਏਸ਼ਨ, ਜਿਵੇਂ ਮੈਂ ਪਹਿਲਾਂ ਕਿਹਾ ਕਿ ਕੇਜਰੀਵਾਲ ਨੇ ਮੀਡੀਆ ਖਰੀਦ ਹੀ ਛੱਡਿਆ ਵਾ ਜੀ, ਉਹ ਤਾਂ ਜੋ ਮਰਜ਼ੀ ਕਹਾਈ ਜਾਂਦੇ ਨੇ। ਔਰ ਮੀਡੀਆ ਦਾ ਪ੍ਰਚਾਰ ਕਰਦੇ ਕਰਦੇ ਆਮ ਲੋਕਾਂ ਦੇ ਵਿੱਚ ਵੀ ਇਸ ਗੱਲ ਦੀ ਚਰਚਾ ਬਣ ਜਾਂਦੀ। But Congress will will definitely put up a very good show and we will form the government.
Charanjit Channi ਕਿਉਂ ਦੂਰ ਨੇ ਸਟੇਜਾਂ ਤੋਂ? ਚਰਨਜੀਤ ਚੰਨੀ ਸਟੇਜਾਂ ਤੋਂ।
ਦੇਖੋ, ਇਹ ਤਾਂ ਪਹਿਲੀ ਗੱਲ ਤਾਂ ਇਹਦਾ ਜਵਾਬ ਉਹ ਦੇ ਸਕਦੇ ਨੇ, ਮੈਂਬਰ ਪਾਰਲੀਮੈਂਟ ਨੇ। ਅੱਜ ਪਾਰਲੀਮੈਂਟ ਲੱਗੀ ਹੋਈ ਆ। ਅਗਲੇ ਪਿਛਲੇ ਦਿਨਾਂ ਵਿੱਚ ਕਿੱਥੇ ਸੀ, ਕੀ ਸੀਗੇ, ਉਹਨਾਂ ਦੇ ਰੁਝੇਵੇਂ ਬਤੌਰ ਜਿਹੜੀ ਸਟੈਂਡਿੰਗ ਕਮੇਟੀਜ਼ ਆ ਪਾਰਲੀਮੈਂਟ ਦੇ, ਉਹਦੇ ਚੇਅਰਮੈਨ ਵੀ ਨੇ, ਹੋ ਸਕਦਾ ਉਹਨਾਂ ਨੂੰ ਟਰੈਵਲ ਕਰਨਾ। ਇਹ ਸਵਾਲ ਤੁਸੀਂ ਸਾਡੇ ਜਿਹੜੇ ਇੰਚਾਰਜ ਨੇ ਉਹਨਾਂ ਨੂੰ ਪੁੱਛ ਸਕਦੇ ਆ ਜਾਂ ਚੰਨੀ ਸਾਹਿਬ ਨੂੰ ਪੁੱਛ ਸਕਦੇ। ਬਟ ਪਿਛਲੇ ਦਿਨੀ ਮੈਂ ਉਹਨਾਂ ਨੂੰ ਨੋਟਿਸ ਕੀਤਾ, ਮਾਲਵੇ ਦੀ ਸ਼ਾਇਦ ਇੱਕ ਜਲਾਲਾਬਾਦ ਦੀ ਰੈਲੀ ਵਿੱਚ ਉਹ ਹਾਜ਼ਰ ਸੀ।
ਸਰ, ਸ਼੍ਰੋਮਣੀ ਅਕਾਲੀ ਦਲ ਦਾ ਕੀ ਆਧਾਰ ਹੈ? ਕਿਉਂਕਿ ਕੱਲ ਬਿਕਰਮ ਮਜੀਠੀਆ ਬਾਹਰ ਆਏ, ਉਹਨਾਂ ਕਿਹਾ ਵੀ ਮੈਂ ਨੰਗੇ ਪੈਰੀ ਚੱਲ ਕੇ ਜਿਹੜਾ ਰੁੱਸੇ ਹੋਏ।
ਦੇਖੋ, ਉਹ ਤਾਂ ਚਲੋ ਉਹਨਾਂ ਦਾ ਇੰਟਰਨਲ ਅਫੇਅਰ ਹੈ ਨਾ ਜੀ, ਪਰ ਸ਼੍ਰੋਮਣੀ ਅਕਾਲੀ ਦਲ ਉਦੋਂ ਤੱਕ ਲੋਕਾਂ ਦੀ ਕਚਹਿਰੀ 'ਚ ਕਿਵੇਂ ਜਾਵੇਗਾ ਜਦ ਤੱਕ ਉਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦੇ ਇਨਸਾਫ ਬਾਰੇ ਸੱਚ ਬਿਆਨ ਨਹੀਂ ਕਰਦੇ। ਬਹਿਬਲ ਕਲਾਂ ਦੇ ਕਾਤਲਾਂ ਨੂੰ ਅੱਜ ਨੌਂ ਸਾਲ ਹੋ ਗਏ ਨੇ, ਉਹਨਾਂ ਨੂੰ ਕੋਈ ਸਜ਼ਾ ਨਹੀਂ ਦਵਾ ਸਕਿਆ। ਇਸ ਕਰਕੇ ਜਦ ਤੱਕ ਇਹ ਵੱਡੇ ਮਸਲੇ ਉਹਨਾਂ ਦੇ ਦਰਪੇਸ਼ ਨੇ, ਇੰਨੀ ਛੇਤੀ ਸਿੱਖਾਂ ਨੇ, ਪੰਜਾਬ ਦੇ ਲੋਕਾਂ ਨੇ ਉਹਨਾਂ ਤੇ ਯਕੀਨ ਨਹੀਂ ਕਰਨਾ। ਭਗਵੰਤ ਮਾਨ ਵੀ ਬੇਅਦਬੀਆਂ 'ਚ ਫੇਲ ਹੋ ਗਿਆ ਵਾ। ਮੌੜ ਬੰਬ ਬਲਾਸਟ ਤੇ ਕਹਿੰਦੇ ਆ, ਇਹਨਾਂ ਦਾ ਲੀਡਰ ਕਹਿ ਰਹੇ ਸੀ ਕਿ ਸਾਨੂੰ ਰੋਕਣ ਵਾਸਤੇ ਮੌੜ ਬੰਬ ਬਲਾਸਟ ਕੀਤਾ ਗਿਆ ਦੋ ਹਜ਼ਾਰ ਸਤਾਰਾਂ 'ਚ। ਤੁਹਾਨੂੰ ਕਿਹਨੇ ਰੋਕਿਆ ਚਾਰ ਸਾਲ ਤੋਂ? ਤੁਸੀਂ ਮੌੜ ਬੰਬ ਬਲਾਸਟ ਦੇ ਦੋਸ਼ੀਆਂ ਨੂੰ ਫੜਦੇ ਕਿਉਂ ਨਹੀਂ ਗਏ? ਕੀ ਤੁਹਾਡੀ ਹਿੰਮਤ ਹੈ? ਡੇਰਾ ਸੱਚਾ ਸੌਦਾ ਦੇ ਸਾਧ ਨੂੰ ਹੱਥ ਪਾਉਂਦੇ ਨਹੀਂ ਹੈ। ਸੋ ਇਸ ਕਰਕੇ ਜਿਹੜਾ ਬੇਅਦਬੀਆਂ ਦਾ ਇਲਜ਼ਾਮ ਅਕਾਲੀ ਦਲ ਤੇ ਲੱਗਦਾ ਰਿਹਾ ਔਰ ਬਹਿਬਲ ਕਲਾਂ ਦੇ ਕਾਤਲਾਂ ਦੇ ਖਿਲਾਫ ਕੋਈ ਐਕਸ਼ਨ ਨਹੀਂ ਆ, ਉਹਦੇ ਨਾਲੋਂ ਵੱਧ ਇਲਜ਼ਾਮ ਤੇ ਜਵਾਬ ਦੇ ਜਿਹੜੇ ਭਗਵੰਤ ਮਾਨ ਦੀ ਸਰਕਾਰ ਨੇ।
ਖਹਿਰਾ ਸਾਹਿਬ, ਨਵਜੋਤ ਕੌਰ ਸਿੱਧੂ ਦੇ ਕਾਂਗਰਸ ਛੱਡਣ ਤੋਂ ਬਾਅਦ ਕਿੰਨਾ ਕੁ ਫਾਇਦਾ ਹੋਏਗਾ ਜਾਂ ਕਿੰਨਾ ਨੁਕਸਾਨ ਹੈ?
ਨਹੀਂ, ਇਹਦੇ ਬਾਰੇ ਮੈਂ ਕੀ ਕਹਿਣਾ ਜੀ, ਨਾ ਮੈਂ ਫਾਇਦਾ ਕਹਿ ਸਕਦਾ, ਨਾ ਮੈਂ ਕੋਈ ਨੁਕਸਾਨ ਕਹਿ ਸਕਦਾ। ਇਹ ਬੇਸਿਕਲੀ ਕੀ ਹੈ ਕਿ ਹਰ ਇੰਡੀਵਿਜੂਅਲ ਦੀ ਆਪਣੀ ਇੱਛਾ ਵਾ, ਉਹ ਕੀ ਕਰਦੇ ਨੇ, ਜੋ ਉਹਨਾਂ ਨੇ ਫੈਸਲਾ ਲਿਆ ਜਾਂ ਜੋ ਪਾਰਟੀ ਨੇ ਫੈਸਲਾ ਲਿਆ। ਮੈਂ ਤਾਂ ਆਪਣੀ ਪਾਰਟੀ ਦੇ ਜੋ ਫੈਸਲਾ ਲਿਆ ਉਹਦੀ ਸਪੋਰਟ ਹੀ ਕਰ ਦੇਣਾ ਸੀ।
ਸੋ ਜਿੱਦਾਂ ਕਿ ਸੁਖਪਾਲ ਸਿੰਘ ਖਹਿਰਾ ਵੱਲੋਂ ਵੱਖ-ਵੱਖ ਮੁੱਦਿਆਂ ਦੇ ਉੱਤੇ ਗੱਲਬਾਤ ਕੀਤੀ ਗਿਆ, ਤਾਂ ਉਹਨਾਂ ਨੇ ਨਵਜੋਤ ਕੌਰ ਸਿੱਧੂ ਦੇ ਮਾਮਲੇ ਨੂੰ ਲੈ ਕੇ ਚੁੱਪੀ ਵੱਟੀ। ਉਹਨਾਂ ਕਿਹਾ ਕਿ ਜੋ ਹਾਈ ਕਮਾਂਡ ਨੇ ਕੀਤਾ, ਮੈਂ ਤਾਂ ਆਪਣੀ ਹਾਈ ਕਮਾਂਡ ਦੇ ਨਾਲ ਆ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।